ਕਾਲ ਬਈ ਸਾਰਿਆਂ ਨੂੰ। ਅੱਜ ਆਪਾਂ ਇੱਕ ਬਹੁਤ ਵੱਡੀ ਜੋ ਖਬਰ ਦੱਸਣ ਜਾ ਰਹੇ ਹਾਂ, ਜੋ ਕਿ ਸਿਰਸਾ ਵਾਲੇ ਬਾਬਾ, ਜੋ ਸਿਰਸਾ ਵਾਲੇ ਦਾ ਡੇਰਾ ਮੁਖੀ ਹੈ ਜੋ, ਉਹਨਾਂ ਦੀ ਇੱਕ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ, ਜੋ Ram Rahim ਦੇ ਨਾਮ ਤੋਂ ਜਾਣਿਆ ਜਾਂਦਾ, ਇੱਕ ਜਬਰ ਜਨਾਹ ਦਾ ਜਿਹਦੇ ਉੱਪਰ ਇੱਕ ਕੇਸ ਲੱਗਿਆ ਸੀ। ਤਾਂ ਜੋ ਆਪਣੀ ਆਪਾਂ ਕਹਿ ਦਈਏ ਵੀ ਹਰ ਸਾਲ ਦੇ ਵਿੱਚ ਉਹਨੂੰ ਪੈਰੋਲ ਦਿੱਤੀ ਜਾਂਦੀ ਹੈ, ਕਦੇ 14 ਦਿਨ ਦੀ, ਕਦੇ 30 ਦਿਨ ਦੀ। ਜੋ ਅੱਜ ਉਹਨਾਂ ਨੂੰ 30 ਦਿਨ ਦੀ ਪੈਰੋਲ ਮਿਲ ਚੱਲੀ, ਤਾਂ ਜਿਹਦੇ ਵਿੱਚ ਉਹ ਡੇਰੇ ਦੇ ਵਿੱਚ ਪਹੁੰਚ ਕੇ ਫਿਰ ਤੋਂ ਜੋ ਆਪਾਂ ਕਹਿ ਦਈਏ ਜੋ ਸਾਡੇ ਲੋਕ ਇਹਨਾਂ ਨੇ ਮੈਂ ਪਿੱਛੇ ਲਾਏ ਹੋਏ, ਜਿਹੜੇ ਕਹਿੰਦੇ ਆ ਵੀ ਅਸੀਂ ਪ੍ਰੇਮੀ ਆਂਗੇ, ਜੋ ਸਿਰਸਾ ਵਾਲੇ ਨੂੰ ਪਿਤਾ ਜੀ ਕਹਿੰਦੇ ਆ, ਇਹਦੇ ਨਾਮ ਤੋਂ ਕਈ ਡੇਰੇ ਵੀ ਬਣ ਚੁੱਕੇ। ਤਾਂ ਜੋ ਹੁਣ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਦੀ, ਜੋ ਸਾਡੇ ਬੰਦੀ ਸਿੰਘਾਂ ਦੀ ਬਹੁਤ ਸਮਿਆਂ ਦੇ ਉੱਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਜਿਵੇਂ ਦਿਲਾਵਰ ਸਿੰਘ, ਹਰ ਵੀਡੀਓ 'ਚ ਮੈਂ ਨਾਮ ਲੈਣਾ ਉਹਨਾਂ, ਦਿਲਾਵਰ ਸਿੰਘ ਤੇ ਬਲਵੰਤ ਸਿੰਘ ਜੋ ਸੀ, ਦਿਲਾਵਰ ਸਿੰਘ ਹੋਰਾਂ ਨੇ ਇੱਕ ਬੇਅੰਤ ਸਿੰਘ ਜੋ ਮੁੱਖ ਮੰਤਰੀ ਸੀ ਇਹਨੂੰ ਅੰਜਾਮ ਦਿੱਤਾ ਸੀ। ਉਹਨਾਂ ਦੇ ਵਿੱਚੋਂ ਜੋ ਦਿਲਾਵਰ ਸਿੰਘ ਆ ਉਹ ਹੈ ਨਹੀਂ, ਤਾਂ ਜੋ ਬਲਵੰਤ ਸਿੰਘ ਆ ਉਹ ਜੋ 40 ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਆ, ਤਾਂ ਉਹਨਾਂ ਨੂੰ 30 ਦਿਨ ਦੀ ਪੈਰੋਲ ਕਿਉਂ ਨਹੀਂ ਮਿਲ ਜਾਂਦੀ? ਨਾਲੇ ਆਪਣੀ ਉਹ ਸਜ਼ਾ ਕੱਟੀ ਬੈਠੇ ਆ ਜੋ ਉਹਨਾਂ ਦੇ ਬੇਅੰਤ ਸਿੰਘ ਨੂੰ ਉਡਾਇਆ ਸੀ, ਉਸ ਦੇ ਆਪਾਂ ਕਹਿੰਦੇ ਮਾਮਲੇ ਦੇ ਵਿੱਚ ਆਪਣੀ ਜੋ ਕਹਿ ਦਈਏ ਵੀ ਸਜ਼ਾ ਕੱਟ ਚੁੱਕੇ, ਤਾਂ ਹਜੇ ਤੱਕ ਉਹਨਾਂ ਨੂੰ ਬੰਦੀ ਬਣਾ ਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ, ਉਹਨਾਂ ਨੂੰ ਪੈਰੋਲ ਕਿਉਂ ਨਹੀਂ ਮਿਲਦੀ? ਇਹ ਨਾਇਨਸਾਫੀ, ਜਿਵੇਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ, ਬੰਦੀ ਸਿੰਘਾਂ ਦੀ ਗੱਲ ਕਰੀਏ ਸਾਡੇ, ਤਾਂ ਇਹਨਾਂ ਨੂੰ ਪੈਰੋਲ ਕਿਉਂ ਨਹੀਂ ਮਿਲ ਰਹੀ? ਜੋ ਅੰਮ੍ਰਿਤਪਾਲ ਸਿੰਘ ਇੱਕ ਜਿੱਤੇ ਹੋਏ ਐਮਪੀ, ਜੋ ਕਿ 4,97,000 ਬਹੁਤ ਬਹੁਤ ਵੱਡੀ ਲੀਡ ਹੋ ਜਾਂਦੀ ਆ, ਜੋ ਕਿ ਲੋਕਾਂ ਦਾ ਪਿਆਰ ਤੇ ਸਤਿਕਾਰ ਨਾਲ ਉਹਨਾਂ ਨੇ ਜਿਤਾਇਆ ਗਿਆ ਸੀ, ਤੇ ਉਹਦੇ ਉੱਪਰ ਐਨਐਸਏ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਗਿਆ। ਤਾਂ ਇਹ ਜੋ ਬਹੁਤ ਵੱਡੀ ਇੱਕ ਨਾਇਨਸਾਫੀ ਆ ਸਾਡੇ ਬੰਦੀ ਸਿੰਘਾਂ ਨਾਲ। ਤਾਂ ਜੇ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਦੀ, ਤਾਂ ਜੋ ਇਹ Ram Rahim ਆ, ਫਿਰ ਇਹ ਕਿੱਥੋਂ ਦੀ ਸਰਕਾਰ ਆ? ਕਿਉਂਕਿ ਇਹ ਕੇਂਦਰ ਸਰਕਾਰ ਨਾਲ, ਕਿਉਂਕਿ ਉਹਦੇ ਮਗਰ ਲੋਕ ਬਹੁਤ ਜੁੜੇ ਹੋਏ ਆ, ਇਹ ਸਰਕਾਰਾਂ ਨੂੰ ਪਤਾ। ਜਦੋਂ ਕਿਸੇ ਨੂੰ ਆਪਾਂ ਬਾਹਰ ਕਢਾਉਣਾ ਹੋਵੇ, ਉਹ ਲੋਕਾਂ ਦੀ ਲੋੜ ਹੁੰਦੀ ਹੈ ਤੇ ਲੋਕ ਇਹਦੇ ਨਾਲ ਭਾਰੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ 'ਚ ਜੁੜੇ ਆ। ਪਰ ਅਪਰਾਧ ਸਾਰਿਆਂ ਵਾਸਤੇ ਇੱਕ ਹੋਣਾ ਚਾਹੀਦਾ। ਜੇ ਇਹਨੂੰ ਪੈਰੋਲ ਮਿਲਦੀ ਆ ਤੇ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ। ਜੋ ਅੰਮ੍ਰਿਤਪਾਲ ਸਿੰਘ ਜਿਹਨੂੰ ਕਿ ਐਨਐਸਏ ਲਾ ਕੇ ਕਦੇ ਉਹਦੇ ਉੱਪਰ ਯੂਏਪੀਏ ਦਾ ਕੇਸ ਲਾ ਦਿੱਤਾ ਜਾਂਦਾ, ਜੋ ਗੁਰਪ੍ਰੀਤ ਹਰੀਨੌ ਸਿੰਘ ਦਾ ਇੱਕ ਸ਼ਖਸ ਸੀ, ਹੱਤਿਆ ਦਾ ਕੇਸ ਉਹਦੇ ਉੱਪਰ ਲਾ ਦਿੱਤਾ ਜਾਂਦਾ, ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹਦੇ ਉੱਪਰ ਕੇਸ ਜੋ ਬੰਦੀ ਸਿੰਘ ਆ ਸਾਡੇ, ਜਿਵੇਂ ਅੰਮ੍ਰਿਤਪਾਲ ਸਿੰਘ, ਤਾਂ ਜੋ ਬਹੁਤ ਸਮੇਂ ਤੋਂ ਬੰਦੀ ਸਿੰਘ ਆ, 40 ਤੋਂ ਉੱਤੇ ਦੱਸਿਆ ਗਿਆ, ਤਾਂ ਉਹਨਾਂ ਨੂੰ ਪੈਰੋਲ ਕਿਉਂ ਨਹੀਂ ਮਿਲਦੀ? ਤੇ ਇੰਨੀ ਨਾਇਨਸਾਫੀ ਜੋ ਸਰਕਾਰਾਂ ਦਾ ਇੱਕ ਬਹੁਤ ਵੱਡਾ ਹੱਥ ਲਾ ਲਓ, ਜਿਹਦੇ ਵਿੱਚ ਇਹ ਜੋ Ram Rahim ਆ, ਜੋ ਇੱਕ ਸਿਰਸਾ ਦੇ ਡੇਰਾ ਮੁਖੀ ਆ ਜੋ, ਤਾਂ ਇਹਨੂੰ ਪੈਰੋਲ ਕਿਉਂ ਮਿਲ ਜਾ ਰਹੀ ਹੈ? ਹਰ ਸਾਲ ਦੇ ਵਿੱਚ ਇੱਕ ਦੋ ਵਾਰ ਪੈਰੋਲ ਮਿਲਦੀ ਹੈ।
ਤੇ ਇਹਦੇ ਵਿੱਚ ਸਿੱਧਾ ਸਾਫ਼ ਪਤਾ ਲੱਗਦਾ ਵੀ ਜੋ ਇਹ ਡੇਰਿਆਂ ਦੇ ਵਿੱਚ, ਜਿਵੇਂ ਹੁਣ ਇਹ ਬਹੁਤ ਵੱਡੀ ਇੱਕ ਜਬਰ ਜਨਾਹ ਦਾ ਕੇਸ ਪਿਆ ਗਾ, ਸਾਰਿਆਂ ਨੂੰ ਪਤਾ, ਇਹ 2017 ਦਾ ਕੇਸ ਆ, ਤਾਂ ਉਹਨੂੰ ਕੋਈ ਕੁਝ ਖਾਸ ਸਮਾਂ ਨਹੀਂ ਹੋਇਆ। ਤੇ ਜਿਹੜੇ ਸਾਡੇ ਬੰਦੀ ਸਿੰਘ ਆ, 40-40 ਸਾਲ ਤੋਂ ਬੰਦ ਕਰ ਰੱਖੇ ਆ, ਜਿਹਦੇ ਵਿੱਚ ਹੁਣ ਇਹਨਾਂ ਨੂੰ ਪੈਰੋਲ ਜਦੋਂ ਜੀ ਕਰਦਾ ਉਦੋਂ ਤੁਰੰਤ ਇਹਨਾਂ ਨੂੰ ਪੈਰੋਲ ਮਿਲ ਜਾਂਦੀ ਹੈ। ਤਾਂ ਇਹ ਕੇਸ ਕੋਈ ਅਲੱਗ ਕੇਸ ਨਹੀਂ, ਜਬਰ ਜਨਾਹ ਦਾ ਕੇਸ ਵੀ ਇੱਕ ਕੇਸ ਹੁੰਦਾ। ਤੇ ਜੋ ਹੁਣ ਆਪਾਂ ਗੱਲ ਕਰੀਏ ਵੀ ਜੇ ਗੱਲ ਕਰੀਏ ਹੁਣ ਬਾਬਿਆਂ ਦੀ, ਇਹਨਾਂ ਦਾ ਬਾਅਦ ਦੇ ਵਿੱਚ ਪਤਾ ਲੱਗਦਾ, ਜਿਵੇਂ ਹੁਣ ਲੱਖਾ ਬਾਬਾ ਡੇਰਾ ਨਾਨਕਸਰ, ਨਾਨਕਸਰ ਦੇ ਮੁਖੀ ਬਾਬਾ ਲੱਖਾ, ਜੋ ਉਹਨਾਂ ਦਾ ਵੀ ਇੱਕ ਮੈਂ ਤੁਹਾਨੂੰ ਅਗਲੀਆਂ ਵੀਡੀਓ ਵਿੱਚ ਦੱਸਿਆ, ਅੱਜ ਮਹੀਨਾ ਕੁ ਹੋ ਗਿਆ, ਜੋ ਅੰਮ੍ਰਿਤਪਾਲ ਮਹਿਰੋਂ ਨੇ ਉਹ ਗੱਲ ਦਾ ਖੁਲਾਸਾ ਕੀਤਾ, ਕਿਉਂਕਿ ਡੇਰਾ ਬਾਬਾ ਨਾਨਕ ਇੱਕ ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਪਰ ਬਦਨਾਮ, ਗੁਰੂ ਨਾਨਕ ਦੇਵ ਜੀ ਦਾ ਨਾਂ ਹੁੰਦਾ ਨਾਲ, ਤਾਂ ਉਹ ਡੇਰਾ ਜੋ ਨਾਨਕਸਰ ਦੇ ਮੁਖੀ ਹੈ ਜੋ ਲੱਖਾ ਬਾਬਾ, ਇਹਨਾਂ ਦਾ ਇੱਕ ਬਹੁਤ ਵੱਡਾ ਇੱਕ ਖੁਲਾਸਾ ਹੋਇਆ ਸਾਹਮਣੇ, ਜੋ ਤਿੰਨ ਧੀਆਂ ਤੇ ਇੱਕ ਮਾਂ ਚੰਡੀਗੜ੍ਹ ਤੋਂ ਆਉਂਦੀਆਂ ਸੀ, ਇੱਕ ਹਾਂਗਕਾਂਗ ਜੋ ਬਾਹਰਲਾ ਦੇਸ਼, ਉੱਥੋਂ ਵੀ ਆਉਂਦੀਆਂ ਸੀ। ਉੱਥੇ ਇਹਨਾਂ ਦੀ ਸਾਰੀ ਗੱਲ ਦਾ ਜੋ ਬਾਬਾ ਜੋਨੀ ਤਾਂ ਬਾਬਾ ਲੱਖਾ ਤੇ ਜੋ ਅੰਮ੍ਰਿਤਪਾਲ ਮਹਿਰੋਂ ਨੇ ਇਸ ਗੱਲ ਦਾ ਸਾਰਿਆਂ ਦੇ ਸਾਹਮਣੇ, ਸੰਗਤ ਦੇ ਸਾਹਮਣੇ ਖੁਲਾਸਾ ਕਰਿਆ ਸੀ ਇਸ ਗੱਲ ਦਾ। ਤਾਂ ਇਹ ਜੋ ਬਾਬੇ ਹੁੰਦੇ ਹੈਗੇ ਡੇਰਿਆਂ ਵਾਲੇ, ਦੇਖਣ 'ਚ ਕੁਝ ਹੋਰ ਤਾਂ ਅੰਦਰੋਂ ਕੁਝ ਹੋਰ, ਇਹਨਾਂ ਦਾ ਲੱਗਦਾ ਬਾਅਦ ਦੇ ਵਿੱਚ ਪਤਾ, ਕਿਉਂਕਿ ਇਹ ਬਹੁਤ ਸਮੇਂ ਦੇ ਉੱਤੇ ਜੇ ਗੱਲ ਕਰੀਏ ਅੰਮ੍ਰਿਤਪਾਲ, ਨਾ ਜੇ ਗੱਲ ਕਰੀਏ, ਸੌਰੀ, ਜੇ ਗੱਲ ਕਰੀਏ Ram Rahim, ਜੋ ਬਹੁਤ ਸਮੇਂ ਤੋਂ ਲੋਕ ਇਹਦੇ ਨਾਲ ਜੋ ਭਾਰੀ ਗਿਣਤੀ 'ਚ ਜੁੜੇ ਹੋਏ ਆ, ਤਾਂ ਲੋਕ ਇਹਨਾਂ ਨੂੰ ਜੋ ਪਿਆਰ ਸਤਿਕਾਰ ਜਿਹੜਾ ਦਿੰਦੇ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਭੋਲੇ ਲੋਕਾਂ ਨੂੰ ਵੀ ਹੈ ਕੀ, ਬਾਅਦ ਦੇ ਵਿੱਚ ਪਤਾ ਲੱਗਦਾ ਵੀ ਇਹ ਬਾਬਿਆਂ ਦਾ ਰਿਜ਼ਲਟ ਜਦੋਂ ਪਤਾ ਲੱਗਦਾ। ਤਾਂ ਜੇ ਹੁਣ ਗੱਲ ਕਰੀਏ ਆਪਾਂ ਜੋ ਸਿਰਸਾ ਵਾਲਾ ਬਾਬਾ ਜਿਹੜਾ Ram Rahim ਆ, ਇਹਨੂੰ ਹਰ ਸਾਲ ਦੇ ਵਿੱਚ ਇੱਕ ਦੋ ਵਾਰ ਪੈਰੋਲ ਦੇ ਦਿੱਤੀ ਜਾਂਦੀ ਹੈ ਤੇ ਜਿਹੜੇ ਸਾਡੇ ਬੰਦੀ ਸਿੰਘ ਆ ਉਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ। ਕਿਉਂਕਿ ਜੋ ਹਨੀਪ੍ਰੀਤ ਸੀ ਇੱਕ, ਤੁਸੀਂ ਸਾਰੇ ਹੀ ਜਾਣਦੇ ਆ, ਹਨੀਪ੍ਰੀਤ ਜੋ ਜਬਰ ਜਨਾਹ ਦਾ ਕੇਸ, ਇੱਕ ਗਰਲ ਸੀ ਜੋ ਲੜਕੀ ਕਹਿ ਲਓ, ਜੋ ਇੱਕ ਉਹਨਾਂ ਬੰਨੀ ਇਹਦੇ ਉੱਪਰ ਹਨੀਪ੍ਰੀਤ ਦਾ ਜੋ ਲਾ ਲਓ, ਤੇ ਹੋਰ ਵੀ ਕਈ ਡੇਰਿਆਂ ਦੇ ਵਿੱਚ ਹੋਰ ਵੀ ਇਹਨੇ ਜਬਰ ਜਨਾਹ ਕੀਤੇ ਆ। ਤਾਂ ਵੀ ਇਹ ਜੋ ਹਰ ਵਾਰ ਇਹਨਾਂ ਨੂੰ ਪੈਰੋਲ ਮਿਲਦੀ ਹੈ ਸਾਲ ਬਾਅਦ, ਜਦੋਂ ਜੀ ਕਰਦਾ ਉਦੋਂ। ਤਾਂ ਫਿਰ ਇਹ ਸਾਰਿਆਂ ਵਾਸਤੇ ਇੱਕ ਕਿਉਂ ਨਹੀਂ ਹੈ? ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਪੈਰੋਲ ਕਿਉਂ ਨਹੀਂ ਮਿਲ ਜਾਂਦੀ? ਚਲੋ ਜੀ, ਖਾਸ ਕਰਕੇ ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੋ Ram Rahim ਨੂੰ ਲੈ ਕੇ ਜੋ ਇਹ ਖਬਰ ਆਈ ਹੈ ਸਾਹਮਣੇ ਤੇ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਜਿਵੇਂ ਹਰ ਵੀਡੀਓ 'ਚ ਕਹਿੰਦੇ ਆ ਮੁੱਦਿਆਂ ਤੇ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।